ਤੁਸੀਂ ਇੱਕ ਬਾਲੀਵੁੱਡ ਮੂਵੀ ਹੋਏਗੀ, ਉਹਦੇ ਵਿੱਚ ਗਾਣਾ ਸੁਣਿਆ ਹੋਏਗਾ ਕਿ ਐਸਾ ਦੇਸ਼ ਹੈ ਮੇਰਾ, ਧਰਤੀ ਨਿਰਾਲੀ, ਅੰਬਰ ਨੀਲਾ, ਇਹੋ ਜਿਹਾ ਕੁਝ ਗਾਣਾ ਹੈ ਤੇ ਫਿਰ ਐਂਡ 'ਚ ਹੋ ਜਾਂਦਾ ਕਿ ਐਸਾ ਦੇਸ਼ ਹੈ ਮੇਰਾ। ਤੇ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ, ਇਸ ਦਾ ਥੀਮ ਵੀ ਐਸਾ ਦੇਸ਼ ਹੈ ਮੇਰਾ, ਇਸ ਦੇ ਉੱਪਰ ਅਸੀਂ ਕਰ ਰਹੇ ਹਾਂ। ਤੁਹਾਨੂੰ ਹੁਣ ਇਸ ਤੋਂ ਬਾਅਦ ਇੱਕ ਤਸਵੀਰ ਦਿਖਾਉਂਦੇ ਹਾਂ। ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀ ਹੈ। ਇਹ ਤਸਵੀਰ, ਪਹਿਲਾਂ ਤਸਵੀਰ ਅਸੀਂ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਡੇ ਸਕਰੀਨ ਤੇ ਤਸਵੀਰ ਲੈ ਕੇ ਆਉਣ। ਇਹ ਤਸਵੀਰ ਨੂੰ ਤੁਸੀਂ ਆਪਣੇ ਪੱਧਰ ਤੇ ਇਹ ਜਾਂਚਣ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ ਕਿ ਆਖਿਰ ਇਸ ਤਸਵੀਰ ਦਾ ਮਤਲਬ ਕੀ ਹੋ ਸਕਦਾ ਹੈ। ਤਸਵੀਰ 'ਚ ਕੁਝ ਲੋਕ ਖੜੇ ਦਿਖਾਈ ਦੇ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਇਸ ਕੇਸ ਬਾਰੇ ਪਤਾ ਹੋਏਗਾ, ਉਹਨਾਂ ਨੂੰ ਝੱਟ ਸਮਝ ਆ ਗਿਆ ਹੋਏਗਾ, ਪਰ ਇਸ ਤਸਵੀਰ ਨੂੰ ਜਿਹੜੇ ਲੋਕ ਬਹੁਤੇ ਨਹੀਂ ਜਾਣਦੇ, ਉਹਨਾਂ ਨੂੰ ਦੱਸਾਂਗੇ, ਪਰ ਥੋੜਾ ਅੰਦਾਜ਼ਾ ਲਗਾਉਣਾ ਬਣਦਾ ਤੁਹਾਡੇ ਵੱਲੋਂ। ਅੰਦਾਜ਼ਾ ਲਗਾਓ ਕਿ ਆਖਿਰ ਇਹ ਲੋਕ ਕੌਣ ਹੋ ਸਕਦੇ ਨੇ। ਇਹਨਾਂ ਦੇ ਗਲਾਂ ਦੇ ਵਿੱਚ ਫੁੱਲਾਂ ਵਾਲੀ ਮਾਲਾ ਪਈ ਹੋਈ ਹੈ, ਬੜਾ ਸਤਿਕਾਰ ਕੀਤਾ ਜਾ ਰਿਹਾ, ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਤਸਵੀਰ ਤਾਂ ਅਜਿਹੀ ਹੈ ਕਿ ਉਹਨਾਂ ਨੂੰ ਲੱਡੂ ਤੱਕ ਖਵਾਏ ਜਾ ਰਹੇ ਨੇ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਤੁਹਾਡੇ ਮਨ 'ਚ ਆ ਰਿਹਾ ਹੋਵੇਗਾ ਕਿ ਸ਼ਾਇਦ ਇਹ ਲੋਕ ਕੋਈ ਸਰਪੰਚ, ਪੰਚ ਜਾਂ ਕਿਸੇ ਕਮੇਟੀ ਦੇ ਮੈਂਬਰ ਜਾਂ ਕੁਝ ਚੁਣੇ ਗਏ ਹੋਣਗੇ ਜਾਂ ਕੋਈ ਅਜਿਹਾ ਕੰਮ ਕੀਤਾ ਹੋਵੇਗਾ ਜਿਸ ਤੋਂ ਬਾਅਦ ਇਹਨਾਂ ਨੂੰ ਸਮਾਜ ਦੇ ਵਿੱਚ ਇੰਨੀ ਸਨਮਾਨ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਹੈ। ਜੇ ਤੁਹਾਡੇ ਮਨ 'ਚ ਅਜਿਹਾ ਕੁਝ ਚੱਲ ਰਿਹਾ ਹੈ ਤਾਂ ਚੱਲਣ ਦਿਓ। ਅਸੀਂ ਇਹਨਾਂ ਇਹਨਾਂ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾਈਆਂ ਨੇ, ਦੋ ਤਸਵੀਰਾਂ, ਇਹਨਾਂ ਤਸਵੀਰਾਂ ਬਾਰੇ ਤਫਸੀਲ 'ਚ ਦੱਸਾਂਗੇ ਇਸ ਵੀਡੀਓ ਦੇ ਵਿੱਚ। ਪਰ ਹੁਣ ਜੋ ਅਸੀਂ ਦੱਸਣ ਜਾ ਰਹੇ ਹਾਂ, ਉਹ ਗੱਲ ਕਰਨ ਜਾ ਰਹੇ ਹਾਂ ਅਸੀਂ ਭਾਰਤ ਦੇਸ਼ ਵਿੱਚ ਅਤੇ ਪੂਰੀ ਦੁਨੀਆ ਦੇ ਵਿੱਚ ਬਲਾਤਕਾਰ ਦੇ ਮਾਮਲਿਆਂ ਨੂੰ ਲੈ ਕੇ। ਹੁਣ ਤੁਸੀਂ ਹੈਰਾਨ ਹੋ ਰਹੇ ਹੋਗੇ ਕਿ ਕੁਝ ਸਮੇਂ ਪਹਿਲਾਂ ਤੇ ਤਸਵੀਰ ਦੱਸ ਰਿਹਾ ਹੈ ਕਿ ਜੋ ਦੱਸ ਰਿਹਾ ਕਿ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿਖਾ ਰਹੇ ਹਾਂ, ਉਹਨਾਂ 'ਚ ਲੋਕ ਲੋਕਾਂ ਦਾ ਬੜਾ ਸਨਮਾਨ ਕੀਤਾ ਜਾ ਰਿਹਾ ਹੈ, ਹੁਣ ਬਲਾਤਕਾਰ ਵਾਲੀ ਖਬਰਾਂ ਦੀ ਗੱਲ ਕਿੱਥੋਂ ਆ ਗਈ? ਤਾਂ ਇਹ ਬਲਾਤਕਾਰ ਦੀਆਂ ਖਬਰਾਂ ਤੇ ਇਹ ਤਸਵੀਰ ਆਪਸ 'ਚ ਜੁੜੀ ਹੋਈ ਹੈ। ਤਸਵੀਰ ਬਾਰੇ ਬਾਅਦ 'ਚ ਦੱਸਾਂਗੇ, ਪਰ ਕੁਝ ਤਫਸੀਲ ਨਾਲ ਹੋਰ ਚੀਜ਼ਾਂ ਬਾਰੇ ਵੀ ਦੱਸਦੇ ਹੋਏ ਚੱਲੀਏ ਤਾਂ ਕਿ ਤੁਹਾਨੂੰ ਬਾਅਦ 'ਚ ਕਲੀਅਰ ਹੋ ਜਾਏ ਕਿ ਇਹ ਤਸਵੀਰ ਅਸੀਂ ਸਭ ਤੋਂ ਸ਼ੁਰੂਆਤ 'ਚ ਕਿਉਂ ਦਿਖਾਈ ਹੈ। ਤਾਂ ਤੁਹਾਨੂੰ ਪਤਾ ਹੈ ਕਿ ਇਸ ਸਮੇਂ ਭਾਰਤ ਦੇਸ਼ ਦੇ ਵਿੱਚ ਕੋਲਕਾਤਾ ਦੇ ਵਿੱਚ ਜੋ ਇੱਕ ਸਿਹਤ ਕਰਮੀ ਸੀ, ਉਸ ਨਾਲ ਜੋ ਦਰਿੰਦਗੀ ਹੋਈ, ਉਸ ਦੀ ਚਰਚਾ ਹਰ ਪਾਸੇ ਹੋ ਰਹੀ ਹੈ। ਉਸ ਦਾ ਬਲਾਤਕਾਰ ਕੀਤਾ ਗਿਆ, ਉਹਦਾ ਕਤਲ ਕੀਤਾ ਗਿਆ। ਜੋ ਐਫ ਆਈ ਆਰ ਤੋਂ ਬਾਅਦ ਤੇ ਜੋ ਮੈਡੀਕਲ ਰਿਪੋਰਟ ਸਾਹਮਣੇ ਆਈ ਹੈ, ਉਹ ਦੇਖਣ ਤੋਂ ਬਾਅਦ, ਉਹ ਸੁਣਨ ਤੋਂ ਬਾਅਦ ਹਰ ਅਮਨ ਪਸੰਦ ਆਦਮੀ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇੰਨਾ ਗੁੱਸਾ ਭਰ ਜਾਏਗਾ ਕਿ ਉਹ ਸ਼ਾਇਦ ਕੁਝ ਵੀ ਕਰਨ ਨੂੰ ਤਿਆਰ ਹੋ ਜਾਏ। ਕੋਲਕਾਤਾ ਦੇ ਵਿੱਚ ਜੋ ਕੁਝ ਹੋਇਆ, ਉਸ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਸੁਣਾਈ ਦੇ ਰਹੀ ਹੈ, ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਸੁਣਾਈ ਦੇ ਰਹੀ ਹੈ। ਸਿਹਤ ਕਾਮੇ ਜਿਹੜੇ ਨੇ ਉਹ ਹੜਤਾਲ ਤੇ ਚੱਲ ਰਹੇ ਨੇ, ਮਰੀਜ਼ ਖੱਜਲ ਖੁਆਰ ਹੋ ਰਹੇ ਨੇ। ਹੁਣ ਤੱਕ ਦੀ ਤਸਵੀਰ ਤਾਂ ਇਹ ਸਾਹਮਣੇ ਆ ਰਹੀ ਹੈ, ਪਰ ਕੱਲ ਇੱਕ ਹੋਰ ਤਸਵੀਰ ਸਾਹਮਣੇ ਆਈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਉਹ ਤਸਵੀਰ ਹੈ ਮਹਾਰਾਸ਼ਟਰ ਦੇ ਬਦਲਾਪੁਰ ਦੀ। ਮਹਾਰਾਸ਼ਟਰ ਦੇ ਬਦਲਾਪੁਰ ਦਾ ਰੇਲਵੇ ਸਟੇਸ਼ਨ ਹੈ ਤੇ ਮਹਾਰਾਸ਼ਟਰ ਦੇ ਬਦਲਾਪੁਰ ਦਾ ਹੀ ਇੱਕ ਸਕੂਲ ਹੈ, ਜਿੱਥੇ ਇਹ ਇਲਜ਼ਾਮ ਲੱਗੇ ਕਿ ਸਫਾਈ ਕਰਮੀ ਨੇ ਛੋਟੀਆਂ-ਛੋਟੀਆਂ ਬੱਚਿਆਂ ਨਾਲ ਬਦਸਲੂਕੀ ਕੀਤੀ, ਜਿਨਸੀ ਸ਼ੋਸ਼ਣ ਕੀਤਾ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਇੰਨਾ ਭੜਕਿਆ ਕਿ ਲੋਕਾਂ ਨੇ ਬਦਲਾਪੁਰ ਰੇਲਵੇ ਸਟੇਸ਼ਨ ਨੂੰ ਹੀ ਘੇਰ ਲਿਆ, ਪਲੇਟਫਾਰਮ ਤੇ ਕਬਜ਼ਾ ਕਰ ਲਿਆ। ਪੁਲਿਸ ਉੱਥੇ ਖੜੀ ਰਹੀ, ਤਮਾਸ਼ਾ ਦੇਖਦੀ ਰਹੀ, ਲੋਕਾਂ ਦਾ ਗੁੱਸਾ ਭੜਕਦਾ ਗਿਆ। ਆਖਿਰਕਾਰ ਪੁਲਿਸ ਨੂੰ ਲਾਠੀ ਚਾਰਜ ਕਰਕੇ ਪਲੇਟਫਾਰਮ ਖਾਲੀ ਕਰਵਾਉਣਾ ਪਿਆ। ਇੱਕ ਤਸਵੀਰ ਹੋਰ ਸਾਹਮਣੇ ਆਈ ਜਿਸ ਦੇ ਵਿੱਚ ਕਿ ਜਿਨ੍ਹਾਂ ਬੱਚਿਆਂ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਸੀ, ਉਹਨਾਂ ਦੇ ਮਾਪੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਗੁਆਂਢੀ, ਉਹਨਾਂ ਦੇ ਸ਼ਹਿਰ ਵਾਲੇ ਉਹ ਸਕੂਲ ਪਹੁੰਚ ਗਏ। ਸਕੂਲ ਵਿੱਚ ਜੰਮ ਕੇ ਤੋੜ ਭੰਨ ਕੀਤੀ ਗਈ, ਗੁੱਸਾ ਜ਼ਾਹਿਰ ਕੀਤਾ ਗਿਆ। ਇਹ ਕਿਹਾ ਗਿਆ ਕਿ ਸਕੂਲ ਪ੍ਰਸ਼ਾਸਨ ਸੁੱਤਾ ਪਿਆ ਸੀ ਜਦੋਂ ਸਫਾਈ ਕਾਮਾ ਇਹਨਾਂ ਬੱਚਿਆਂ ਦੇ ਨਾਲ ਮੰਦੀ ਹਰਕਤ ਕਰ ਰਿਹਾ ਸੀ, ਤਾਂ ਉਸ ਵੇਲੇ ਪ੍ਰਸ਼ਾਸਨ ਕਿੱਥੇ ਸੀ? ਇਹ ਵੀ ਖਬਰ ਕੁਝ ਦਿਨਾਂ ਬਾਅਦ ਤੁਹਾਡੇ ਜ਼ਿਹਨ ਚੋਂ ਨਿਕਲ ਜਾਏਗੀ, ਕੋਲਕਾਤਾ ਵਾਲੀ ਗੱਲ ਵੀ ਤੁਹਾਡੇ ਲਈ ਪੁਰਾਣੀ ਹੋ ਜਾਏਗੀ। ਇਹ ਗੱਲਾਂ ਹੁੰਦੀਆਂ ਰਹਿਣਗੀਆਂ। ਬਲਾਤਕਾਰ ਕਿਉਂ ਹੁੰਦੇ ਨੇ, ਬਲਾਤਕਾਰੀਆਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ, ਆਖਿਰਕਾਰ ਸਾਡਾ ਸਮਾਜ ਜਾ ਕਿੱਥੇ ਰਿਹਾ, ਇਹ ਚਰਚਾ ਦਾ ਵਿਸ਼ਾ, ਲੰਬੀ ਚਰਚਾ ਦਾ ਵਿਸ਼ਾ, ਕਈ ਸਾਲ ਤੱਕ ਇਹ ਚਰਚਾ ਹੁੰਦੀ ਰਹੇਗੀ। ਪਰ ਇਸ ਦੇ ਵਿਚਾਲੇ ਅਸੀਂ ਇੱਕ ਹੋਰ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਕਿ ਆਖਿਰ ਭਾਰਤ ਦੇ ਵਿੱਚ ਜਦੋਂ ਇੰਨਾ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਦੋਸ਼ੀਆਂ ਨੂੰ ਕਈ ਕਈ ਸਾਲ ਤੱਕ ਸਜ਼ਾਵਾਂ ਨਹੀਂ ਹੁੰਦੀਆਂ ਜਾਂ ਕੇਸ ਕੋਰਟ ਦੇ ਵਿੱਚ ਲਟਕਦਾ ਰਹਿੰਦਾ, ਤਾਰੀਖ ਪੇ ਤਾਰੀਖ ਹੁੰਦੀ ਰਹਿੰਦੀ ਹੈ। ਪਰ ਅਸੀਂ ਹੁਣ ਤੁਹਾਨੂੰ ਇਹ ਦੱਸਣ ਜਾਈਏ ਕਿ ਭਾਰਤ ਤੋਂ ਬਾਹਰ ਜੇ ਝਾਤੀ ਮਾਰੀਏ ਤਾਂ ਭਾਰਤ ਦੇ ਹੋਰ ਤੋਂ ਬਾਹਰ ਹੋਰ ਮੁਲਕਾਂ ਦੇ ਵਿੱਚ ਜੋ ਲੋਕ ਬਲਾਤਕਾਰ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਹੁੰਦੀਆਂ ਨੇ। ਇਸ ਨੂੰ ਦੱਸਣ ਤੋਂ ਬਾਅਦ ਉਹ ਵਾਲੀ ਤਸਵੀਰ ਬਾਰੇ ਫਿਰ ਦੱਸਾਂਗੇ ਬਾਅਦ ਚੋਂ, ਇਸ ਤੋਂ ਬਾਅਦ ਦੱਸਾਂਗੇ ਜੋ ਅਸੀਂ ਸ਼ੁਰੂਆਤ 'ਚ ਦਿਖਾਈ ਸੀ। ਕਈ ਲੋਕਾਂ ਨੂੰ ਬੜੇ ਸਨਮਾਨ ਦੇ ਨਾਲ ਲੈ ਕੇ ਆਇਆ ਜਾ ਰਿਹਾ ਹੈ, ਉਹਨਾਂ ਨੂੰ ਉਹਨਾਂ ਦੇ ਮੂੰਹ ਮਿੱਠੇ ਕਰਾਏ ਜਾ ਰਹੇ ਹੈ, ਪਰ ਉਹ ਤਸਵੀਰ ਬਾਰੇ ਬਾਅਦ ਚੋਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਤੋਂ ਬਾਹਰ ਜਿਹੜੇ ਮੁਲਕ ਨੇ, ਉਹਨਾਂ ਮੁਲਕਾਂ ਦੇ ਵਿੱਚ ਜੇਕਰ ਕੋਈ ਬਲਾਤਕਾਰ ਦਾ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੁੰਦੀ ਹੈ। ਸਭ ਤੋਂ ਪਹਿਲਾਂ ਪਹਿਲਾਂ ਗੱਲ ਕਰਾਂਗੇ ਅਸੀਂ ਸਾਊਦੀ ਅਰਬ ਦੀ। ਸਾਊਦੀ ਅਰਬ ਦੇ ਵਿੱਚ ਜੇਕਰ ਕਿਸੇ ਕੋਈ ਸ਼ਖਸ ਇਹ ਉਸ ਤੇ ਸਾਬਤ ਹੋ ਜਾਂਦਾ ਕਿ ਉਸਨੇ ਕੋਈ ਜਿਨਸੀ ਸ਼ੋਸ਼ਣ ਕੀਤਾ ਜਾਂ ਬਲਾਤਕਾਰ ਦੇ ਮਾਮਲੇ ਦੇ ਵਿੱਚ ਉਹ ਦੋਸ਼ੀ ਪਾਇਆ ਗਿਆ, ਤਾਂ ਉਸ ਨੂੰ ਸਖਤ ਸਜ਼ਾ ਦਿੱਤੀ ਜਾਂਦੀ ਹੈ। ਸਖਤ ਸਜ਼ਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਖਤੀ ਵਾਲੀ ਸਜ਼ਾ ਉਹ ਇਹ ਹੈ ਕਿ ਲੋਕਾਂ ਦੇ ਸਾਹਮਣੇ, ਭੀੜ ਦੇ ਸਾਹਮਣੇ, ਜਨਤਾ ਦੇ ਸਾਹਮਣੇ ਉਸ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਹੈ, ਉਸ ਦਾ ਸਿਰ ਵੱਢ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਸਿਰ ਕਲਮ ਕਰਨ ਤੋਂ ਇਲਾਵਾ ਇੱਕ ਹੋਰ ਸਜ਼ਾ ਦਿੱਤੀ ਜਾਂਦੀ ਹੈ, ਉਸ ਸ਼ਖਸ ਨੂੰ ਉਸ ਵੇਲੇ ਤੱਕ ਪੱਥਰ ਮਾਰਿਆ ਜਾਂਦਾ ਜਦੋਂ ਤੱਕ ਉਸ ਦੀ ਮੌਤ ਨਾ ਹੋ ਜਾਂਦੀ ਹੈ, ਨਾ ਹੋ ਜਾਵੇ, ਲੋਕਾਂ ਦੇ ਸਾਹਮਣੇ, ਭੀੜ ਦੇ ਸਾਹਮਣੇ। ਤਾਂ ਇਹ ਅਸੀਂ ਦੱਸਿਆ ਤੁਹਾਨੂੰ ਸਾਊਦੀ ਅਰਬ ਦੇ ਵਿੱਚ ਬਲਾਤਕਾਰੀ ਨੂੰ ਕਿਸ ਤਰ੍ਹਾਂ ਸਜ਼ਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਸਾਊਥ ਕੋਰੀਆ ਦੀ। North Korea, South Korea. South Korea ਦੀ ਅਸੀਂ ਗੱਲ ਕਰਦੇ ਹਾਂ, ਬਹੁਤ ਹੀ ਅੱਗੇ ਅੱਗੇ ਮੁਲਕ ਇਹ ਸਮਝਿਆ ਜਾਂਦਾ, ਬਹੁਤ ਟੈਕਨੋਲੋਜੀ ਉੱਥੋਂ ਸਾਹਮਣੇ ਆਉਂਦੀ ਹੈ। ਪਰ ਉੱਥੇ ਜੇਕਰ ਕੋਈ ਬਲਾਤਕਾਰ ਦਾ ਦੋਸ਼ੀ ਪਾਇਆ ਜਾਂਦਾ ਹੈ ਤਾਂ ਉੱਥੇ ਜੋ ਸੁਰੱਖਿਆ ਮੁਲਾਜ਼ਮ ਹੁੰਦੇ ਨੇ, ਮੁਲਜ਼ਮ ਨੂੰ ਸਾਹਮਣੇ ਖੜਾ ਕੇ ਉਸ ਤੇ ਗੋਲੀ ਉਸ ਤੇ ਗੋਲੀਆਂ ਚਲਾਉਂਦੇ ਨੇ ਤੇ ਲੋਕਾਂ ਨੂੰ ਵੀ ਇਹ ਦਿਖਾਇਆ ਜਾਂਦਾ ਹੈ। ਤਾਂ ਸਾਊਥ ਕੋਰੀਆ ਦੇ ਵਿੱਚ ਦੋਸ਼ੀ ਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਇਰਾਕ ਦੀ। ਇਰਾਕ ਦੇ ਵਿੱਚ ਕਿਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਹੈ? ਇਰਾਕ ਦੇ ਵਿੱਚ ਦੋਸ਼ੀ ਨੂੰ ਸਖਤ ਸਜ਼ਾ ਦੇ ਤਹਿਤ ਉਸ ਵੇਲੇ ਤੱਕ, ਇਰਾਕ ਦੇ ਵਿੱਚ ਵੀ ਕੁਝ ਸਾਊਦੀ ਅਰਬ ਵਰਗਾ ਹੀ ਮਾਹੌਲ ਹੈ ਕਿ ਉਸ ਵੇਲੇ ਤੱਕ ਪੱਥਰ ਮਾਰੇ ਜਾਂਦੇ ਨੇ ਜਦ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਅਸੀਂ ਗੱਲ ਕੀਤੀ ਇਰਾਕ ਦੀ।
ਹੁਣ ਅਫਗਾਨਿਸਤਾਨ ਦੀ ਗੱਲ ਕਰਦੇ ਹਾਂ। ਅਫਗਾਨਿਸਤਾਨ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਇਹ ਹੈ ਕਿ ਜੋ ਦੋਸ਼ੀ ਹੈ ਬਲਾਤਕਾਰ ਦਾ, ਉਸ ਦੇ ਮੱਥੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ ਜੇ ਉਸ ਦੇ ਉੱਪਰ ਦੋਸ਼ ਸਾਬਤ ਹੋ ਜਾਵੇ, ਜਾਂ ਉਸ ਨੂੰ ਲੋਕਾਂ ਦੇ ਸਾਹਮਣੇ ਸ਼ਰੇਆਮ ਫਾਂਸੀ ਚੜਾ ਤੇ ਸੂਲੀ ਤੇ ਚੜ੍ਹਾ ਦਿੱਤਾ ਜਾਂਦਾ ਹੈ, ਯਾਨੀ ਸ਼ਰੇਆਮ ਉਸ ਨੂੰ ਫਾਂਸੀ ਦਿੱਤੀ ਜਾਂਦੀ ਹੈ ਜੇਕਰ ਇਸ ਤਰ੍ਹਾਂ ਦਾ ਕੋਈ ਕਾਰਾ ਉਹ ਕਰਦਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਇੰਡੋਨੇਸ਼ੀਆ ਦੀ। ਇੰਡੋਨੇਸ਼ੀਆ ਦੇ ਵਿੱਚ ਜੋ ਬਲਾਤਕਾਰ ਦੀ ਸਜ਼ਾ ਉਹ ਘੱਟੋ ਘੱਟ ਤਾਂ ਦਸ ਸਾਲ ਹੈ। ਉਸ ਤੋਂ ਬਾਅਦ ਜੇਕਰ ਕਿਸੇ ਨੂੰ ਹੋਰ ਕਰੜੀ ਸਜ਼ਾ ਦਿੱਤੀ ਜਾਣੀ ਹੁੰਦੀ ਹੈ ਤਾਂ ਉਸ ਨੂੰ ਨਪੁੰਸਕ ਬਣਾ ਦਿੱਤਾ ਜਾਂਦਾ ਹੈ, ਯਾਨੀ ਉਸ ਨੂੰ ਸਾਰੀ ਜ਼ਿੰਦਗੀ ਇਹ ਰਿਅਲਾਈਜ਼ ਹੁੰਦਾ ਰਹੇ ਕਿ ਉਸਨੇ ਕਿਸ ਤਰ੍ਹਾਂ ਦਾ ਘਟੀਆ ਕੰਮ ਕੀਤਾ ਹੈ। ਇਹ ਇੰਡੋਨੇਸ਼ੀਆ ਦਾ ਰੂਲ ਕਹਿੰਦਾ ਹੈ। ਇਸ ਤੋਂ ਇਲਾਵਾ ਜੋ ਦੋਸ਼ੀ ਪਾਇਆ ਜਾਂਦਾ ਹੈ, ਦੋਸ਼ੀ ਨੂੰ ਉਸ ਦਾ ਨਾਮ ਪਹਿਲਾਂ ਤਾਂ ਜਨਤਕ ਕੀਤਾ ਜਾਂਦਾ ਹੈ ਤੇ ਉਸ ਤੋਂ ਇਲਾਵਾ ਉਸ ਦੇ ਸਰੀਰ ਤੇ ਇੱਕ ਚਿਪ ਲਗਾ ਦਿੱਤੀ ਜਾਂਦੀ ਹੈ ਕਿ ਆਖਿਰਕਾਰ ਇਹ ਸ਼ਖਸ ਜਿਸ ਤੇ ਇਲਜ਼ਾਮ ਹੈ ਸੈਕਸ਼ੂਅਲ ਹਰੈਸਮੈਂਟ ਦਾ, ਜਿਸ ਤੇ ਇਲਜ਼ਾਮ ਹੈ ਰੇਪ ਦਾ, ਉਸ ਸ਼ਖਸ ਨੂੰ ਮੋਨੀਟਰ ਕਰਦੀ ਹੈ ਪੁਲਿਸ, ਯਾਨੀ ਉਹਦੇ ਸਰੀਰ ਵਿੱਚ ਚਿਪ ਲਗਾ ਦਿੱਤੀ ਜਾਂਦੀ ਹੈ, ਜਿੱਥੇ ਜਿੱਥੇ ਇਹ ਜਾਏਗਾ, ਕਿੰਨਾ ਥਾਵਾਂ ਤੇ ਜਾ ਰਿਹਾ ਹੈ, ਉਸ ਦੀ ਪੂਰੀ ਮੋਨੀਟਰਿੰਗ ਹੁੰਦੀ ਹੈ। ਉਸ ਤੋਂ ਬਾਅਦ ਅਸੈਸਮੈਂਟ ਕੀਤੀ ਜਾਂਦੀ ਕਿ ਇਹ ਕਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਹੈ ਜੇਲ੍ਹ ਤੋਂ ਬਾਹਰ ਜਾਣ ਤੋਂ ਬਾਅਦ। ਤਾਂ ਇੰਡੋਨੇਸ਼ੀਆ ਦਾ ਇਹ ਕਾਨੂੰਨ ਹੈ। ਤਾਂ ਅਸੀਂ ਇਹ ਤੁਹਾਨੂੰ ਦੱਸਿਆ ਕਿ ਭਾਰਤ ਤੋਂ ਬਾਹਰ ਕਿੰਨੇ ਸਖਤ ਕਾਨੂੰਨ ਨੇ ਜੇਕਰ ਕੋਈ ਬਲਾਤਕਾਰੀ ਪਾਇਆ ਜਾਂਦਾ ਹੈ। ਭਾਰਤ ਦੇ ਵਿੱਚ ਕੀ ਫਾਂਸੀ ਹੋਣੀ ਚਾਹੀਦੀ ਹੈ, ਕੀ ਮੱਥੇ 'ਚ ਗੋਲੀ ਮਾਰਨੀ ਚਾਹੀਦੀ ਹੈ, ਕੀ ਪੱਥਰ ਮਾਰ-ਮਾਰ ਕੇ ਮਾਰ ਦੇਣਾ ਚਾਹੀਦਾ ਹੈ, ਇਸ ਦੇ ਉੱਪਰ ਬਹੁਤ ਸਾਰੇ ਤਰਕ ਵਿਤਰਕ ਹੋਣਗੇ ਔਰ ਬਹੁਤ ਸਾਰੇ ਲੋਕਾਂ ਦੇ ਤਰਕ ਸਹੀ ਹੋਣਗੇ, ਬਹੁਤ ਸਾਰਿਆਂ ਦੇ ਤਰਕ ਗਲਤ ਵੀ ਹੋਣਗੇ। ਇਸ ਦੇ ਵਿੱਚ ਅਸੀਂ ਨਹੀਂ ਜਾਣਾ ਕਿ ਭਾਰਤ ਵਿੱਚ ਫਾਂਸੀ ਦੀ ਸਜ਼ਾ ਹੋਵੇ, ਗੋਲੀ ਮਾਰ ਦਿੱਤੀ ਜਾਵੇ। ਇਹ ਭਾਰਤ ਦੇ ਕਾਨੂੰਨ ਨੇ ਡਿਸਾਈਡ ਕਰਨਾ, ਭਾਰਤ ਦੇ ਜੋ ਲੋਕ ਕਾਨੂੰਨ ਤਿਆਰ ਕਰਦੇ ਨੇ ਉਹਨਾਂ ਨੇ ਡਿਸਾਈਡ ਕਰਨਾ, ਜਾਂ ਜੋ ਸਮਾਜ ਸ਼ਾਸਤਰ ਦੇ ਵਿੱਚ ਮੁਹਾਰਤ ਹਾਸਲ ਕਰਦੇ ਨੇ ਉਹਨਾਂ ਨੇ ਆਪਣੀ ਸੁਜੈਸ਼ਨ ਦੇਣੀ ਹੈ। ਇਸ ਦੀ ਇਹ ਅਸੀਂ ਉਹਨਾਂ ਤੇ ਛੱਡਦੇ ਹਾਂ। ਪਰ ਭਾਰਤ ਦੇ ਵਿੱਚ ਜਿਹੜੇ ਬਲਾਤਕਾਰੀ ਨੇ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਾਡੀਆਂ ਕੋਰਟਾਂ ਦੇ ਵਿੱਚ ਸਾਡਾ ਕਾਨੂੰਨ ਕਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਦਿੰਦਾ ਜਾਂ ਕਿੰਨੇ ਕਿੰਨੇ ਸਾਲ ਤੱਕ ਇਹ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਰਹਿੰਦੇ ਨੇ, ਇੱਕ ਇੱਕ ਕਰਕੇ ਦੋ ਤਿੰਨ ਕੇਸ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਤੈਅ ਕਰਨਾ ਹੈ ਕਿ ਭਾਰਤ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਕੋਈ ਪਾਇਆ ਜਾਂਦਾ ਹੈ ਤਾਂ ਉਹ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦੀ ਸਜ਼ਾ ਦਾ ਭਾਗੀਦਾਰ ਹੈ। ਇੱਕ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਰੁਣਾ ਸ਼ਾਨਬਾਗ ਦੀ। ਤੁਹਾਡੀ ਸਕਰੀਨ ਤੇ ਇਹ ਤਸਵੀਰ ਆਏਗੀ। ਇਸ ਔਰਤ ਇਹ ਔਰਤ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਦੀ ਮੌਤ ਹੋ ਗਈ ਸੀ, ਕਰੀਬ ਨੌਂ ਸਾਲ ਪਹਿਲਾਂ। ਅਰੁਣਾ ਸ਼ਾਨਬਾਗ ਨਾਮ ਸੀ, ਕਰਨਾਟਕ ਦੀ ਰਹਿਣ ਵਾਲੀ ਸੀ। ਇਸ ਦਾ ਉੱਨੀ ਸੌ ਤਿਹੱਤਰ ਦੇ ਵਿੱਚ, ਸਾਲ ਉੱਨੀ ਸੌ ਤਿਹੱਤਰ ਦੇ ਵਿੱਚ ਇਹ ਮੁੰਬਈ ਦੇ ਕੇ ਈ ਐਮ ਹਸਪਤਾਲ ਦੇ ਵਿੱਚ ਨਰਸ ਵਜੋਂ ਗਈ ਸੀ ਕੰਮ ਕਰਨ। ਉੱਥੇ ਇੱਕ ਸ਼ਖਸ ਨੇ ਇਸ ਦਾ ਰੇਪ ਕੀਤਾ। ਸਾਲ ਉੱਨੀ ਸੌ ਤਿਹੱਤਰ ਸੀ। ਇਹ ਸੋਚੋ ਕਿ ਇੰਨੇ ਸਾਲ ਪਹਿਲਾਂ ਦਾ ਇਹ ਕੇਸ ਹੈ, ਪਰ ਅੱਜ ਵੀ ਇਸ ਕੇਸ ਦੀ ਚਰਚਾ ਹੁੰਦੀ ਰਹਿੰਦੀ ਹੈ। ਜੋ ਸੁਪਰੀਮ ਕੋਰਟ ਦੇ ਮੁੱਖ ਜੱਜ ਨੇ ਉਹਨਾਂ ਨੇ ਵੀ ਇਸ ਕੇਸ ਦੀ ਮੁੜ ਕੇ ਗੱਲਬਾਤ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਕਿ ਇਹ ਵੀ ਕੇਸ ਸਾਡੇ ਭਾਰਤ ਦੇ ਵਿੱਚ ਸੀ। ਤਾਂ ਅਰੁਣਾ ਸ਼ਾਨਬਾਗ ਕਰਨਾਟਕ ਦੀ ਰਹਿਣ ਵਾਲੀ ਸੀ, ਕੇਈਐਮ ਹਸਪਤਾਲ ਦੇ ਵਿੱਚ ਨਰਸ ਸੀ। ਇਸ ਦਾ ਰੇਪ ਕੀਤਾ ਗਿਆ। ਉਸ ਸਮੇਂ ਇਸ ਦੀ ਉਮਰ ਸੀ ਤੇਈ ਸਾਲ। ਤੇਈ ਸਾਲ ਦੀ ਉਮਰ ਦੇ ਵਿੱਚ ਰੇਪ ਕੀਤਾ ਗਿਆ। ਜੋ ਅਪਰਾਧੀ ਸੀ, ਉਸਨੇ ਰੇਪ ਤੋਂ ਬਾਅਦ ਇਸ ਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, ਜਿਸ ਚੈਨ ਉਸ ਚੈਨ ਨਾਲ ਜਿਸ ਚੈਨ ਨਾਲ ਕੁੱਤਿਆਂ ਨੂੰ ਬੰਨਿਆ ਜਾਂਦਾ ਹੈ। ਤਾਂ ਇਸ ਔਰਤ ਦੀ ਮੌਤ ਤਾਂ ਨਹੀਂ ਹੋਈ, ਪਰ ਇਸ ਔਰਤ ਦੀ ਜ਼ਿੰਦਗੀ ਜਿੰਨੇ ਸਾਲ ਵੀ ਇਹ ਰਹੀ ਇਸ ਦੁਨੀਆ ਤੇ, ਉਸ ਦੀ ਜ਼ਿੰਦਗੀ ਮੌਤ ਤੋਂ ਬਦਤਰ ਹੀ ਰਹੀ, ਕਿਉਂਕਿ ਇਸ ਘਟਨਾ ਤੋਂ ਬਾਅਦ ਅਰੁਣਾ ਸ਼ਾਨਬਾਗ ਦਾ ਦੋ ਜੋ ਦਿਮਾਗੀ ਤਵਾਜ਼ਨ ਹੈ ਉਹ ਗਵਾ ਚੁੱਕੀ ਸੀ। ਮਤਲਬ ਕਿ ਅਰੁਣਾ ਸ਼ਾਨਬਾਗ ਸਾਹ ਤਾਂ ਲੈ ਰਹੀ ਸੀ, ਦੇਖ ਤਾਂ ਸਕ ਰਹੀ ਸੀ, ਪਰ ਅਰੁਣਾ ਸ਼ਾਨਬਾਗ ਦਾ ਦਿਮਾਗ ਜੋ ਸੀ ਉਹ ਬਿਲਕੁਲ ਕੋਮਾ ਦੇ ਵਿੱਚ ਗਏ ਮਰੀਜ਼ ਵਰਗਾ ਸੀ। ਵੈਜੀਟੇਸ਼ਨ ਮਾਈਂਡ ਕਿਹਾ ਜਾਂਦਾ ਇਸ ਨੂੰ। ਅਰੁਣਾ ਸ਼ਾਨਬਾਗ ਕਈ ਸਾਲ ਤੱਕ ਬੈੱਡ ਤੇ ਪਈ ਰਹੀ ਉਸੇ ਹਸਪਤਾਲ ਦੇ ਵਿੱਚ ਜਿਸ ਹਸਪਤਾਲ ਦੇ ਵਿੱਚ ਉਹ ਨਰਸ ਬਣ ਕੇ ਗਈ ਸੀ। ਉਸੇ ਹਸਪਤਾਲ ਦੀਆਂ ਨਰਸਾਂ ਨੇ ਕਈ ਸਾਲ ਤੱਕ ਉਸ ਦੀ ਦੇਖਭਾਲ ਕੀਤੀ ਸੀ। ਅਰੁਣਾ ਸ਼ਾਨਬਾਗ ਵਾਸਤੇ ਕਈ ਸਾਲ ਬਾਅਦ ਇੱਕ ਪੱਤਰਕਾਰ ਨੇ ਪਟੀਸ਼ਨ ਦਾਇਰ ਕੀਤੀ ਕਿ ਇਸ ਨੂੰ ਇੱਛਾ ਮ੍ਰਿਤਿੂ ਦੇ ਦਿੱਤੀ ਜਾਵੇ, ਯਾਨੀ ਕਿ ਇਸ ਨੂੰ ਅਜਿਹੀ ਦਵਾਈ ਦਿੱਤੀ ਜਾਵੇ ਕਿ ਇਸ ਦੀ ਮੌਤ ਹੋ ਜਾਵੇ, ਇਸ ਤਰ੍ਹਾਂ ਜਿਉਣ ਨਾਲੋਂ ਤਾਂ ਵਧੀਆ ਇਸ ਦੀ ਮੌਤ ਹੋ ਜਾਵੇ। ਪਰ ਕੋਰਟ ਨੇ ਇਸ ਤੋਂ ਇਸ ਤੋਂ ਮਨਾ ਕਰ ਦਿੱਤਾ। ਪਰ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਰੁਣਾ ਸ਼ਾਨਬਾਗ ਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ ਨਿਊਮੋਨੀਆ ਕਰਕੇ। ਉੱਨੀ ਸੌ ਤਿਹੱਤਰ ਦੇ ਵਿੱਚ ਅਰੁਣਾ ਸ਼ਾਨਬਾਗ ਦੇ ਨਾਲ ਮੰਦਭਾਗੀ ਘਟਨਾ ਵਾਪਰਦੀ ਹੈ। ਤਾਂ ਕਈ ਸਾਲਾਂ ਬਾਅਦ, ਚਾਲੀ ਸਾਲ ਤੋਂ ਪੰਤਾਲੀ ਸਾਲ ਤੋਂ ਵੱਧ ਤੱਕ ਉਹ ਬੈੱਡ ਤੇ ਰਹਿੰਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਕੇਸ ਸੀ ਅਰੁਣਾ ਸ਼ਾਨਬਾਗ ਦਾ। ਜੋ ਇਸ ਦਾ ਦੋਸ਼ੀ ਸੀ ਉਸ ਨੂੰ ਸੱਤ ਸਾਲ ਦੀ ਸਜ਼ਾ ਹੋਈ ਸੀ। ਉਸ ਤੋਂ ਬਾਅਦ ਅਚਾਨਕ ਉਸ ਦੁਨੀਆ ਤੋਂ ਗਾਇਬ ਹੋ ਜਾਂਦਾ, ਕਿੱਥੇ ਜਾਂਦਾ ਕਿਸੇ ਨੂੰ ਪਤਾ ਨਹੀਂ। ਤਾਂ ਅਰੁਣਾ ਸ਼ਾਨਬਾਗ ਦਾ ਇਹ ਕੇਸ ਹੈ। ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਜੋ ਬਲਾਤਕਾਰ ਦੇ ਮੁਲਜ਼ਮ ਨੇ, ਦੋਸ਼ੀ ਨੇ, ਉਹਨਾਂ ਦੇ ਨਾਲ ਕੋਰਟ ਤੇ ਸਾਡਾ ਕਾਨੂੰਨ ਇਸ ਤਰ੍ਹਾਂ ਪੇਸ਼ ਆਉਂਦਾ ਹੈ। ਕੇਸ ਕਈ ਸਾਲ ਲੰਬਾ ਚੱਲਦਾ ਹੈ। ਜੋ ਪੀੜਤ ਹੁੰਦਾ ਹੈ ਉਸ ਦੀ ਮੌਤ ਜਾਂ ਉਸ ਦਾ ਅੰਤ ਕਿੰਨਾ ਖੌਫਨਾਕ ਹੋ ਸਕਦਾ ਹੈ, ਅਰੁਣਾ ਸ਼ਾਨਬਾਗ ਦਾ ਕੇਸ ਤੁਸੀਂ ਸੁਣ ਹੀ ਲਿਆ। ਹੁਣ ਤੋਂ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਨਿਰਭਿਆ ਰੇਪ ਕੇਸ। ਇਹ ਤਾਂ ਬਹੁਤ ਹੀ ਰੀਸੈਂਟ ਕੇਸ ਹੈ। ਸਾਲ ਦੋ ਹਜ਼ਾਰ ਬਾਰਾਂ, ਮਹੀਨਾ ਸੀ ਦਸੰਬਰ, ਦਿੱਲੀ ਦੇ ਵਿੱਚ, ਦਿੱਲੀ ਦੀਆਂ ਸੜਕਾਂ ਦੇ ਵਿੱਚ ਅਜਿਹਾ ਅਜਿਹੀ ਘਿਨਾਉਣੀ ਘਟਨਾ ਹੋਈ ਜਿਸ ਤੋਂ ਬਾਅਦ ਪੂਰਾ ਦੇਸ਼, ਪੂਰੀ ਦੁਨੀਆ ਹਿੱਲ ਗਈ ਸੀ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਰਾਜਧਾਨੀ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੋਇਆ ਜਿਸ ਨੂੰ ਦੱਸਦੇ ਸੁਣਦੇ ਹੋਏ ਵੀ ਲੋਕਾਂ ਨੂੰ ਸ਼ਰਮ ਆਈ। ਨਿਰਭਿਆ ਰੇਪ ਕਾਂਡ ਦੇ ਵਿੱਚ ਦੋ ਹਜ਼ਾਰ ਬਾਰਾਂ ਦਸੰਬਰ ਦਾ ਇਹ ਮਾਮਲਾ ਸੀ। ਦੋ ਹਜ਼ਾਰ ਵੀਹ ਦੇ ਵਿੱਚ, ਯਾਨੀ ਅੱਠ ਸਾਲ ਤੱਕ ਕੇਸ ਚੱਲਿਆ, ਉਹ ਵੀ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਕੇਸ ਚੱਲਿਆ। ਬਹੁਤ ਇਸ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਰਹੀਆਂ, ਮੀਡੀਆ ਦੇ ਵਿੱਚ ਇਹ ਮਾਮਲਾ ਛਾਇਆ ਰਿਹਾ। ਉਸ ਤੋਂ ਬਾਅਦ ਅੱਠ ਸਾਲ ਲੱਗੇ ਇਸ ਕੇਸ ਨੂੰ ਨੇਪਰੇ ਚੜ੍ਹਨ ਦੇ ਵਿੱਚ, ਜਿਸ ਦੇ ਵਿੱਚ ਚਾਰ ਲੋਕਾਂ ਨੂੰ ਫਾਂਸੀ ਦਿੱਤੀ ਗਈ। ਭਾਰਤ ਦੇ ਵਿੱਚ ਚਾਰ ਲੋਕਾਂ ਨੂੰ ਫਾਂਸੀ ਦਿੱਤੀ ਗਈ ਇਸ ਕੇਸ ਦੇ ਵਿੱਚ। ਸਾਲ ਸੀ ਦੋ ਹਜ਼ਾਰ ਵੀਹ।
ਇੱਕ ਸ਼ਖਸ ਨੇ ਜੇਲ੍ਹ ਦੇ ਅੰਦਰ ਹੀ ਸੁਸਾਈਡ ਕਰ ਲਿਆ ਸੀ, ਯਾਨੀ ਪੰਜ ਇਸ ਦੇ ਵਿੱਚ ਮੁਲਜ਼ਮ ਸੀ, ਛੇਵਾਂ ਮੁਲਜ਼ਮ ਸੀ ਜਿਸ ਨੂੰ ਤਿੰਨ ਸਾਲ ਦੀ ਸਿਰਫ ਸਜ਼ਾ ਹੋਈ। ਔਰ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਨਾਬਾਲਗ ਮੁਲਜ਼ਮ ਸੀ ਜਿਹਨੂੰ ਤਿੰਨ ਸਾਲ ਦੀ ਸਜ਼ਾ ਹੋਈ, ਉਸਨੇ ਸਭ ਤੋਂ ਵੱਧ ਦਰਿੰਦਗੀ ਕੀਤੀ ਸੀ ਨਿਰਭਿਆ ਕੇਸ ਦੇ ਵਿੱਚ। ਉਸ ਨੂੰ ਤਿੰਨ ਸਾਲ ਜੁਵੈਨਾਈਲ ਜਸਟਿਸ ਬੋਰਡ ਨੇ ਤਿੰਨ ਸਾਲ ਦੀ ਸਜ਼ਾ ਸੁਣਾਈ, ਉਸ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਕਿਉਂਕਿ ਸਾਡਾ ਕਾਨੂੰਨ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ। ਤਾਂ ਚਾਰ ਲੋਕਾਂ ਨੂੰ ਫਾਂਸੀ, ਇੱਕ ਨੇ ਸੁਸਾਈਡ ਕੀਤੀ, ਇੱਕ ਨੂੰ ਤਿੰਨ ਸਾਲ ਦੀ ਸਜ਼ਾ। ਇਹ ਨਿਰਭਿਆ ਕੇਸ ਦਾ ਜੋ ਕੇਸ ਦਾ ਨਿਬੇੜਾ ਹੋਇਆ ਉਸ ਦਾ ਬਹੁਤ ਘੱਟ ਸ਼ਬਦਾਂ ਵਿੱਚ ਤੁਹਾਨੂੰ ਦੱਸਿਆ। ਹੁਣ ਇਸ ਤੋਂ ਬਾਅਦ ਤੁਸੀਂ ਕਿਆ ਸੋਚ ਰਹੇ ਹੋ ਕਿ ਜੋ ਸ਼ੁਰੂ 'ਚ ਦੱਸਿਆ ਸੀ ਉਹਨਾਂ ਤਸਵੀਰਾਂ ਨੂੰ ਦਿਖਾ ਕੇ ਕਿ ਉਹ ਤਸਵੀਰਾਂ ਕਿਹੜੀਆਂ ਨੇ ਜਿਸ ਦੇ ਵਿੱਚ ਕੁਝ ਲੋਕਾਂ ਨੂੰ ਗਲਾਂ 'ਚ ਹਾਰ ਪਾ ਕੇ ਮੂੰਹ ਮਿੱਠੇ ਕਰਾਏ ਜਾ ਰਹੇ ਨੇ, ਉਹ ਤਸਵੀਰ ਮੈਂ ਕਹੂੰਗਾ ਮੁੜ ਕੇ ਦਿਖਾਈ ਜਾਵੇ ਸਕਰੀਨ ਤੇ। ਉਸ ਤਸਵੀਰ ਬਾਰੇ ਅਸੀਂ ਦੱਸਾਂਗੇ ਕਿ ਇਹ ਤਸਵੀਰ ਆਖਿਰਕਾਰ ਕਿਉਂ ਅਸੀਂ ਦਿਖਾਈ ਸੀ, ਇਹ ਲੋਕ ਕੌਣ ਨੇ। ਤਾਂ ਇਹ ਲੋਕ ਗਿਆਰਾਂ ਲੋਕ ਸੀ ਜਿਨ੍ਹਾਂ ਨੂੰ ਸਾਲ ਦੋ ਹਜ਼ਾਰ ਬਾਈ, ਦਿਨ ਸੀ ਪੰਦਰਾਂ ਅਗਸਤ, ਭਾਰਤ ਦੀ ਆਜ਼ਾਦੀ ਵਾਲਾ ਦਿਨ, ਉਸ ਦਿਨ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਗੁਜਰਾਤ ਸਰਕਾਰ ਦੀ ਦੇ ਆਦੇਸ਼ਾਂ ਤੋਂ ਬਾਅਦ। ਹੁਣ ਸੁਣ ਲਓ, ਇਹ ਗਿਆਰਾਂ ਲੋਕ ਕੌਣ ਸੀ? ਕੋਈ ਸੁਤੰਤਰਤਾ ਸੈਨਾਨੀ ਤਾਂ ਹੋਣਗੇ ਨਹੀਂ ਕਿ ਇਹਨਾਂ ਨੂੰ ਇਹਨਾਂ ਉਹ ਕੀਤਾ ਜਾ ਰਿਹਾ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਲ ਦੋ ਹਜ਼ਾਰ ਦੋ ਦੇ ਵਿੱਚ, ਤੁਹਾਨੂੰ ਜੇਕਰ ਯਾਦ ਹੋਏ ਤਾਂ ਗੁਜਰਾਤ ਦੇ ਵਿੱਚ ਗੋਧਰਾ ਦੰਗੇ ਹੋਏ ਸੀ। ਉੱਥੇ ਇੱਕ ਔਰਤ ਸੀ ਬਿਲਕਿਸ ਬਾਨੋ। ਬਿਲਕਿਸ ਬਾਨੋ ਉਸ ਸਮੇਂ ਆਪਣੇ ਪਰਿਵਾਰ ਦੇ ਨਾਲ ਸੀ, ਭੀੜ ਨੇ ਉਸਦੇ ਘਰ ਨੂੰ ਘੇਰ ਲਿਆ, ਕਈ ਲੋਕਾਂ ਨੇ ਉਸਦੇ ਪਰਿਵਾਰ ਦੇ ਲੋਕਾਂ ਨੂੰ ਜਾਨੋਂ ਮਾਰ ਦਿੱਤਾ, ਸੱਤ ਲੋਕਾਂ ਨੂੰ ਬਿਲਕਿਸ ਬਾਨੋ ਦੇ ਸਾਹਮਣੇ ਕਤਲ ਕਰ ਦਿੱਤਾ ਗਿਆ। ਉਹਦੇ ਵਿੱਚ ਬੱਚੇ ਵੀ ਸੀ, ਉਹਨਾਂ ਨੂੰ ਵੀ ਨਹੀਂ ਛੱਡਿਆ ਗਿਆ। ਬਿਲਕਿਸ ਬਾਨੋ ਉਸ ਸਮੇਂ ਪੰਜ ਮਹੀਨੇ ਦੀ ਗਰਭਵਤੀ ਸੀ, ਉਸ ਨਾਲ ਗੈਂਗ ਰੇਪ ਕੀਤਾ ਗਿਆ। ਸਾਲ ਦੋ ਹਜ਼ਾਰ ਦੋ ਦੀ ਗੱਲ ਹੈ, ਗੁਜਰਾਤ ਦੀ ਗੱਲ ਹੈ, ਜਿੱਥੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ। ਤਾਂ ਉੱਥੇ ਬਿਲਕਿਸ ਬਾਨੋ ਦੇ ਨਾਲ ਇਹਨਾਂ ਲੋਕਾਂ ਨੇ ਗੈਂਗ ਰੇਪ ਕੀਤਾ, ਪੰਜ ਮਹੀਨੇ ਦੇ ਗਰਭਵਤੀ ਸੀ, ਬਿਲਕਿਸ ਬਾਨੋ ਦੇ ਪੂਰੇ ਪਰਿਵਾਰ ਨੂੰ ਮਾਰ ਦਿੱਤਾ ਗਿਆ, ਬਚ ਗਈ ਸੀ ਬਿਲਕਿਸ ਬਾਨੋ। ਤਾਂ ਬਿਲਕਿਸ ਬਾਨੋ ਦੇ ਨਾਲ ਬਲਾਤ ਗੈਂਗ ਰੇਪ ਕਰਨ ਦੇ ਮਾਮਲੇ ਦੇ ਵਿੱਚ ਗਿਆਰਾਂ ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। ਇਹ ਫੋਟੋ 'ਚ ਦਿਖਾਈ ਦੇ ਰਹੇ ਉਹੀ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਜਦੋਂ ਜੇਲ੍ਹ 'ਚੋਂ ਬਾਹਰ ਆਏ ਤਾਂ ਗਲਾਂ 'ਚ ਹਾਰ ਪਾ ਕੇ ਮੂੰਹ ਮਿੱਠਾ ਕਰਵਾ ਕੇ ਬੜੇ ਉੱਥੇ ਸਵਾਗਤ ਕੀਤਾ ਗਿਆ ਤੇ ਬਹੁਤ ਹੀ ਸੈਲੀਬ੍ਰੇਸ਼ਨ ਕੀਤੀ ਗਈ ਕਿ ਇਹਨਾਂ ਲੋਕਾਂ ਨੇ ਬਹੁਤ ਵੱਡਾ ਕੰਮ ਕੀਤਾ, ਜੇਲ੍ਹ 'ਚੋਂ ਬਾਹਰ ਆਏ, ਇਹਨਾਂ ਦਾ ਸਨਮਾਨ ਹੋਣਾ ਲਾਜ਼ਮੀ ਹੈ। ਤਾਂ ਇਹਨਾਂ ਗਿਆਰਾਂ ਲੋਕਾਂ ਦੀ ਤਸਵੀਰ ਇਸ ਜੋ ਤੁਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਕਰੀਨ ਤੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਇੱਕ ਔਰਤ ਨੂੰ ਘੇਰਿਆ, ਉਹਦੇ ਪਰਿਵਾਰ ਵਾਲਿਆਂ ਨੂੰ ਮਾਰਿਆ, ਉਸ ਨਾਲ ਗੈਂਗ ਰੇਪ ਕੀਤਾ, ਗਰਭਵਤੀ ਔਰਤ ਦਾ ਗੈਂਗ ਰੇਪ ਗੈਂਗ ਰੇਪ ਕੀਤਾ, ਨਾਮ ਸੀ ਬਿਲਕਿਸ ਬਾਨੋ। ਤਾਂ ਬਿਲਕਿਸ ਬਾਨੋ ਦੇ ਨਾਲ ਦਰਿੰਦਗੀ ਕਰਨ ਵਾਲਿਆਂ ਨੂੰ ਜਦੋਂ ਜੇਲ੍ਹ ਚੋਂ ਛੱਡਿਆ ਗਿਆ ਤਾਂ ਉਹਨਾਂ ਦਾ ਸਵਾਗਤ ਕੀਤਾ ਗਿਆ, ਢੋਲ ਵਜਾਏ ਗਏ, ਮੂੰਹ ਮਿੱਠਾ ਕਰਵਾਇਆ ਗਿਆ ਤੇ ਹਾਰ ਪਵਾ ਕੇ ਉਹਨਾਂ ਦਾ ਸਵਾਗਤ ਹੋਇਆ। ਪਰ ਔਰ ਦਿਨ ਵੀ ਸੀ, ਸੋਚੋ ਭਾਰਤ ਆਜ਼ਾਦ ਹੋਇਆ ਸੀ, ਪੰਦਰਾਂ ਅਗਸਤ ਸੀ, ਸਾਲ ਸੀ ਦੋ ਹਜ਼ਾਰ ਬਾਈ, ਉਹ ਵੀ ਗੁਜਰਾਤ ਦੇ ਵਿੱਚ ਭਾਜਪਾ ਸਰਕਾਰ ਸੀ। ਬਹੁਤ ਹੀ ਜ਼ਿਆਦਾ ਬੇਇੱਜ਼ਤੀ ਕੀਤੀ ਗਈ ਬਹੁਤ ਸਾਰੇ ਲੋਕਾਂ ਵੱਲੋਂ ਕਿ ਇਹ ਕਿਸ ਤਰ੍ਹਾਂ ਦੀ ਆਜ਼ਾਦੀ ਵਾਲਾ ਦਿਨ ਹੋਇਆ ਕਿ ਇੱਕ ਮਜਲੂਮ ਔਰਤ ਨੂੰ ਘੇਰਨ ਵਾਲੇ ਲੋਕਾਂ ਨੂੰ ਇੰਨੇ ਬਾਇੱਜ਼ਤ ਬਰੀ ਕੀਤਾ ਗਿਆ। ਸੁਪਰੀਮ ਕੋਰਟ ਨੇ ਦਖਲ ਦਿੱਤਾ। ਸੁਪਰੀਮ ਕੋਰਟ ਨੇ ਕਿਹਾ ਕਿ ਜੋ ਇਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਗਈ ਉਹ ਤਾਂ ਮਹਾਰਾਸ਼ਟਰ ਹਾਈ ਕੋਰਟ ਨੇ ਦਿੱਤੀ ਸੀ, ਮੁੰਬਈ ਹਾਈ ਕੋਰਟ ਨੇ ਦਿੱਤੀ ਸੀ, ਤਾਂ ਗੁਜਰਾਤ ਨੇ ਕਿਵੇਂ ਇਹਨਾਂ ਨੂੰ ਮਾਫ ਕਰਤਾ? ਅਸਲ 'ਚ ਗੱਲ ਇਹ ਸੀ ਕਿ ਇਹਨਾਂ ਗਿਆਰਾਂ ਲੋਕਾਂ ਦੇ ਵਿੱਚੋਂ ਇੱਕ ਸ਼ਖਸ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਮੈਨੂੰ ਦੇਖੋ ਜੀ ਪੰਦਰਾਂ ਸਾਲ ਤੋਂ ਵੱਧ ਹੋ ਗਏ ਜੇਲ੍ਹ ਵਿੱਚ ਰਹਿੰਦੇ ਹੋਏ, ਹੁਣ ਮੈਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਤਾਂ ਉਸੇ ਦਾ ਫਾਇਦਾ ਚੱਕ ਕੇ ਕਾਨੂੰਨ ਦੇ ਵਿੱਚ ਜੋ ਚੋਰ ਮੋਰੀਆਂ ਹੁੰਦੀਆਂ ਨੇ ਉਹਨਾਂ ਦਾ ਫਾਇਦਾ ਚੁੱਕਿਆ ਬਾਕੀ ਦਸ ਲੋਕਾਂ ਨੇ ਵੀ, ਤਾਂ ਗਿਆਰਾਂ ਦੇ ਗਿਆਰਾਂ ਲੋਕਾਂ ਨੂੰ ਸਨਮਾਨ ਸਹਿਤ ਜੇਲ੍ਹ ਚੋਂ ਬਾਹਰ ਕੱਢ ਦਿੱਤਾ ਗਿਆ। ਸੁਪਰੀਮ ਕੋਰਟ ਨੇ ਇਤਰਾਜ਼ ਜਤਾਇਆ ਤਾਂ ਕੁਝ ਹੀ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਮੁੜ ਕੇ ਉਹ ਗਲਾਂ 'ਚ ਪਾਏ ਗਏ ਹਾਰ ਤੇ ਮੂੰਹ 'ਚ ਖਾਏ ਗਏ ਲੱਡੂ ਬਾਹਰ ਸੁੱਟ ਕੇ ਜੇਲ੍ਹ 'ਚ ਜਾਣਾ ਪਿਆ, ਕਿਉਂਕਿ ਸੁਪਰੀਮ ਕੋਰਟ ਨੇ ਜੋ ਚਪੇੜਾਂ ਮਾਰੀਆਂ ਸੀ ਰਾਜ ਸਰਕਾਰ ਦੇ ਕਿ ਬੇਸ਼ਰਮੀ ਦੀ ਹੱਦ ਕਰ ਦਿੱਤੀ ਗਈ, ਕਾਨੂੰਨ ਦਾ ਮਜ਼ਾਕ ਉਡਾਇਆ ਗਿਆ। ਤਾਂ ਇਹ ਲੋਕ ਮੁੜ ਕੇ ਜੇਲ੍ਹ ਚਲੇ ਗਏ ਕਿਉਂਕਿ ਇਹਨਾਂ ਦੀ ਜੋ ਸੈਲੀਬ੍ਰੇਸ਼ਨ ਸੀ ਉਹ ਬਹੁਤ ਘੱਟ ਸਮੇਂ ਦੀ ਸੀ ਤੇ ਉਹੀ ਗਿਆਰਾਂ ਲੋਕ ਸੀ ਜਿਨ੍ਹਾਂ ਨੇ ਗੈਂਗ ਰੇਪ ਨੂੰ ਅੰਜਾਮ ਦਿੱਤਾ ਸੀ। ਤੇ ਸਾਡਾ ਸਮਾਜ ਉਸ ਤਰ੍ਹਾਂ ਦਾ ਹੈ ਕਿ ਜਦੋਂ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨ ਵਾਲੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਇਹਨਾਂ ਅਜਿਹੇ ਲੋਕਾਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ, ਅਜਿਹੇ ਲੋਕਾਂ ਨੂੰ ਸਨਮਾਨ ਦੀ ਨਜ਼ਰ ਨਾਲ ਦੇਖਿਆ ਜਾਂਦਾ ਸਾਡੇ ਸਮਾਜ ਦੇ ਵਿੱਚ। ਤੇ ਸਾਡੇ ਸਮਾਜ ਦੇ ਵਿੱਚ ਜਦੋਂ ਰੇਪ ਦੀਆਂ, ਬਲਾਤਕਾਰ ਦੀਆਂ ਘਟਨਾਵਾਂ ਹੋਣਗੀਆਂ ਤਾਂ ਉਹਨਾਂ ਮੁਲਜ਼ਮਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਏਗਾ ਤਾਂ ਸੋਚੋ ਡਰ ਕਿੱਥੇ ਹੋਏਗਾ। ਇਹ ਤਾਂ ਇਸ ਤਸਵੀਰ ਦੀ ਜੋ ਅਸੀਂ ਹਕੀਕਤ ਦੱਸਣੀ ਸੀ, ਜੋ ਸ਼ੁਰੂ 'ਚ ਦਿਖਾਈ ਸੀ, ਅੰਤ 'ਚ ਅਸੀਂ ਦੱਸ ਵੀ ਦਿੱਤੀ ਆਪਣੇ ਵਾਅਦੇ ਮੁਤਾਬਕ। ਹੁਣ ਇੱਕ ਕੁਛ ਅਸੀਂ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸੀਏ ਕਿ ਭਾਰਤ ਦੇ ਵਿੱਚ ਔਰਤਾਂ ਦੇ ਖਿਲਾਫ ਹੁੰਦੇ ਜੁਰਮ ਦਾ ਅੰਕੜਾ ਕੀ ਕਹਿੰਦਾ ਹੈ। ਤੇ ਅੰਕੜੇ ਬਾਰੇ ਅਸੀਂ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਬਾਈ ਦੀ National Crime Report Records Bureau ਹੈ, N C R B ਜਿਹਨੂੰ ਕਿਹਾ ਜਾਂਦਾ ਹੈ। N C R B ਨੇ ਦੋ ਹਜ਼ਾਰ ਬਾਈ ਦੀ ਰਿਪੋਰਟ ਜੋ ਜਾਰੀ ਕੀਤੀ ਸੀ ਉਸ ਦੇ ਮੁਤਾਬਕ ਭਾਰਤ ਦੇ ਵਿੱਚ ਔਰਤਾਂ ਦੇ ਪ੍ਰਤੀ ਹਰ ਸਾਲ ਚਾਰ ਲੱਖ ਪੰਤਾਲੀ ਹਜ਼ਾਰ ਤੋਂ ਵੱਧ ਕੇਸ ਦਰਜ ਕੀਤੇ ਜਾਂਦੇ ਨੇ, ਉਹਨਾਂ ਦੇ ਖਿਲਾਫ ਜੋ ਜੁਰਮ ਕੀਤਾ ਜਾਂਦਾ ਹੈ। ਇਹ ਤਾਂ ਰਿਹਾ ਇੱਕ ਅੰਕੜਾ। ਇਸ ਤੋਂ ਬਾਅਦ ਇਹਨਾਂ ਔਰਤਾਂ ਦੇ ਖਿਲਾਫ ਜੋ ਜੁਰਮ ਕੀਤੇ ਜਾਂਦੇ ਨੇ ਉਹਨਾਂ ਦੇ ਵਿੱਚ ਜੋ ਰੇਪ ਹੈ, ਰੇਪ ਦੇ ਜੋ ਅੰਕੜੇ ਨੇ ਉਹ ਸਾਢੇ ਇਕੱਤੀ ਹਜ਼ਾਰ ਤੋਂ ਵੱਧ ਨੇ, ਇਕੱਤੀ ਹਜ਼ਾਰ ਪੰਜ ਸੌ ਤੋਂ ਵੱਧ ਕੇਸ ਨੇ ਜੋ ਸਾਲਾਨਾ ਔਰਤਾਂ ਦੇ ਖਿਲਾਫ ਰੇਪ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹ N C R B ਦਾ ਅੰਕੜਾ ਕਹਿੰਦਾ ਹੈ। ਜੇ ਇਹਨੂੰ ਹੋਰ ਕੈਲਕੂਲੇਟ ਕਰੀਏ, ਹੋਰ ਇਹਨੂੰ ਤੋੜੀਏ ਤਾਂ ਇਸ ਦੇ ਮੁਤਾਬਕ ਹਰ ਸੋਲਾਂ ਮਿੰਟ ਤੇ ਇੱਕ ਰੇਪ ਭਾਰਤ ਵਿੱਚ ਹੋ ਰਿਹਾ ਹੈ। ਇਹ ਸਾਡੇ ਭਾਰਤ ਦੀ ਅੱਜ ਦੀ ਸੱਚਾਈ ਹੈ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ, ਜਿੱਥੇ ਸੋਲਾਂ ਮਿੰਟ 'ਚ ਇੱਕ ਰੇਪ ਹੁੰਦਾ ਹੈ। ਇਹ ਰਿਪੋਰਟ ਕਹਿ ਰਹੀ ਹੈ, ਇਹ ਇੱਧਰ ਉੱਧਰ ਦੀ ਕੋਈ ਗੱਲ ਨਹੀਂ ਕਹਿ ਰਹੀ, ਭਾਰਤ ਸਰਕਾਰ ਦੀ ਜੋ ਏਜੰਸੀ ਉਹਦੀ ਰਿਪੋਰਟ ਕਹਿੰਦੀ ਹੈ।
ਹੁਣ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅਸੀਂ ਦੱਸਿਆ ਕਿ ਔਰਤਾਂ ਖਿਲਾਫ ਸਾਢੇ ਚਾਰ ਲੱਖ ਕਰੀਬ ਮਾਮਲੇ ਦਰਜ ਹੁੰਦੇ ਨੇ, ਜੋ ਉਹਨਾਂ ਖਿਲਾਫ ਮਾਮਲੇ ਜੋ ਉਹਨਾਂ ਦੇ ਖਿਲਾਫ ਜੁਰਮ ਕੀਤੇ ਜਾਂਦੇ ਨੇ। ਸਾਢੇ ਇਕੱਤੀ ਹਜ਼ਾਰ ਤੋਂ ਵੱਧ ਰੇਪ ਦੇ ਮਾਮਲੇ ਹੁੰਦੇ ਨੇ। ਇਸ ਤੋਂ ਬਾਅਦ ਸੋਲਾਂ ਮਿੰਟ ਤੇ ਇੱਕ ਰੇਪ ਦਰਜ ਕੀਤਾ ਜਾਂਦਾ ਭਾਰਤ ਦੇ ਵਿੱਚ। ਪਰ ਜਿਨ੍ਹਾਂ ਲੋਕਾਂ ਨੂੰ ਪੁਲਿਸ ਤੇ ਸਾਡਾ ਕਾਨੂੰਨ ਸਜ਼ਾ ਦਿਵਾਉਣ ਵਿੱਚ ਕਾਮਯਾਬ ਹੁੰਦਾ ਹੈ, ਉਹਨਾਂ ਲੋਕਾਂ ਦੇ ਵਿੱਚ ਜੋ ਗਿਣਤੀ ਹੈ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਹ ਇਹ ਹੈ ਦੋ ਦਸ਼ਮਲਵ ਪੰਜ ਫੀਸਦ, ਯਾਨੀ ਢਾਈ ਫੀਸਦ ਤੋਂ ਥੋੜਾ ਜਿਹਾ ਜ਼ਿਆਦਾ। ਯਾਨੀ ਕਿ ਜੇ ਦਸ ਘਟਨਾਵਾਂ ਇਦਾਂ ਹੁੰਦੀਆਂ ਨੇ ਤਾਂ ਦੋ ਲੋਕਾਂ ਨੂੰ ਹੀ ਸਜ਼ਾ ਹੁੰਦੀ ਹੈ ਇਸ ਮਾਮਲੇ ਦੇ ਵਿੱਚ। ਇਸੇ ਕਰਕੇ ਅਸੀਂ ਕਿਹਾ ਕਿ ਐਸਾ ਦੇਸ਼ ਹੈ ਮੇਰਾ। ਧੰਨਵਾਦ।